ਪਿਛਲੇ ਦਿਨੀ ਹੀ amritsar ਦੇ ਚਮਿਆਰੀ ਪਿੰਡ ਦੇ ਰਹਿਣ ਵਾਲੇ ਅੰਮ੍ਰਿਤਪਾਲ ਸਿੰਘ ਤੇ ਰੋਹਿਤ ਮਸੀਹ, ਜੋ ਕਿ ਇਕੱਠੇ ਸ਼੍ਰੀਨਗਰ ਦੇ ਵਿੱਚ ਜਾਂਦੇ ਨੇ, ਤਾਂ ਉੱਥੇ ਉਹਨਾਂ ਦੇ ਵੱਲ ਜਿਹੜਾ ਕਿ ਆਤੰਕਵਾਦੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਵੇਲੇ ਅਸੀਂ ਚਮਿਆਰੀ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਪੂਰਾ ਜਿਹੜਾ ਪਿੰਡ ਆ ਉਹ ਇਕੱਠਾ ਹੋ ਚੁੱਕਾ। ਤਾਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਵੀ ਘਰ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਵੱਡੇ ਅਧਿਕਾਰੀ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਬਿਲਕੁਲ ਉਸ ਗਲੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਗਲੀ ਦੇ ਵਿੱਚ ਉਸ ਦੀ ਬੋਡੀ ਨੂੰ ਥੋੜਾ ਸਮਾਂ ਪਹਿਲਾਂ ਹੀ ਲਿਆਂਦਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਇਕੱਠਾ ਹੋਇਆ। ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਕਿਉਂ ਆਤੰਕਵਾਦੀਆਂ ਦੇ ਵੱਲੋਂ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਹੈ। ਤਾਂ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਜਿਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਿੰਡ ਤਾਂ ਇਹਨਾਂ ਦਾ ਜਿਹੜੇ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਚੁੱਕੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਤੁਹਾਨੂੰ ਅਸੀਂ ਘਰ ਦੀ ਤਸਵੀਰ ਵੀ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਥੋੜਾ ਸਮਾਂ ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਆ ਘਰ ਦੇ ਵਿੱਚ, ਕਿ ਅੰਮ੍ਰਿਤਪਾਲ ਦੇ ਘਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇੱਥੇ ਬਣੇ ਹੋਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪਰਿਵਾਰਕ ਮੈਂਬਰ ਤਾਂ ਪਿੰਡ ਵਾਲੇ ਇਕੱਠੇ ਹੋਏ ਨੇ। ਤਾਂ ਅੰਮ੍ਰਿਤਪਾਲ ਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਉਹ ਜਿਹੜਾ ਕਿ ਲੱਕੜ ਦਾ ਕੰਮ ਕਰਦਾ ਸੀ। ਤਾਂ ਇਹ ਪਿਛਲੇ ਦਿਨੀ ਹੀ ਇਕੱਠੇ ਜਿਹੜੇ ਨੇ ਗਏ ਸੀ। ਤਾਂ ਦੋਵਾਂ ਦੇ ਘਰ ਬਿਲਕੁਲ ਕੋਲ-ਕੋਲ ਹੀ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਕਿਉਂ ਆਤੰਕਵਾਦੀਆਂ ਦੇ ਵੱਲੋਂ ਇਹਨਾਂ ਦੋ ਪੰਜਾਬ ਦੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਤੁਹਾਨੂੰ ਅਸੀਂ ਬੈਕ ਸਾਈਡ ਦੀ ਤਸਵੀਰ ਵੀ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ। ਤਾਂ ਪੂਰਾ ਪਿੰਡ ਇੱਥੇ ਇਕੱਠਾ ਹੋਇਆ। ਤਾਂ ਅਸੀਂ ਲਗਾਤਾਰ ਕੁਝ ਜਣਿਆਂ ਨਾਲ ਗੱਲਬਾਤ ਵੀ ਕਰਨਾ ਚਾਹਾਂਗੇ। ਤਾਂ ਕੀ ਨਾਮ ਆ ਜੀ ਤੁਹਾਡਾ?
ਮੈਂ ਗੁਰਜਿੰਦਰ ਸਿੰਘ ਹੈ।
ਤੇ ਐਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ, ਲਾਗੂ ਪਿੰਡ ਦੇ।
ਹਾਂਜੀ, ਤੇ ਪਤਾ ਲੱਗਾ ਤੁਹਾਨੂੰ ਕਿ ਅੰਮ੍ਰਿਤਪਾਲ ਸਿੰਘ ਤੇ ਰੋਹਿਤ ਨੂੰ ਕੀ ਹੋਇਆ?
ਅੱਗੇ ਪਤਾ ਨਹੀਂ ਇਹ ਗੱਲ ਦਾ, ਹੁਣ ਗੋਲੀ ਜਾਂਦੇ ਲੱਗੀ।
ਤੇ ਕਰਦੇ ਕੀ ਨੇ?
ਲੱਕੜ ਦਾ ਕੰਮ ਕਰਦੇ ਮੁੰਡੇ ਦਾ।
ਹੂੰ ਹੂੰ ਤਾਂ ਇਹ ਸ਼੍ਰੀਨਗਰ ਕਰਨ ਕੀ ਗਏ ਸੀ, ਕੁਝ ਪਤਾ ਤੁਹਾਨੂੰ?
ਹਾਂਜੀ ਹਾਂਜੀ। ਪਤਾ ਨਹੀਂ, ਲੱਕੜ ਦਾ ਕੰਮ ਆਂਦੇ ਕਰਨ ਗਏ ਸੀ। ਇਹ ਗੱਲ ਨਹੀਂ ਪਤਾ ਲੱਗਾ।
ਤਾਂ ਮੈਰਿਡ ਹੈ ਅੰਮ੍ਰਿਤਪਾਲ ਸਿੰਘ?
ਹਾਂਜੀ।
ਵਿਆਹ ਹੋਇਆ ਅੰਮ੍ਰਿਤਪਾਲ ਸਿੰਘ ਦਾ?
ਨਹੀਂ ਨਹੀਂ, ਦੋਵੇਂ ਕੁਆਰੇ ਜੀ।
ਕੁਆਰਾ ਹੀ ਹੈ? ਦੋਵੇਂ ਕੁਆਰੇ ਨੇ।
ਹਾਂਜੀ।
ਤੇ ਇਹ ਪਿੰਡ ਦੇ ਵਿੱਚ ਵੀ ਇਕੱਠੇ ਕੰਮ ਕਰਦੇ ਸੀ ਜਾਂ ਫਿਰ ਵੱਖਰੇ ਵੱਖਰੇ ਕੰਮ ਕਰਦੇ ਨੇ ਪਿੰਡ ਦੇ ਵਿੱਚ?
ਇਕੱਠੇ ਕਰਦੇ ਹੋਣਗੇ, ਇਹ ਗੱਲ ਦਾ ਵੀ ਪਤਾ ਨਹੀਂ ਇੰਨਾ।
ਹੂੰ ਹੂੰ
ਉਹ ਨਾਲ ਲੈ ਗਿਆ, ਇਹ ਨਾਲ ਲੈ ਕੇ ਉਹਨੂੰ ਗਿਆ ਕੇ।
ਹੂੰ ਹੂੰ
ਹਾਂ, ਚਲੋ ਲੱਕੜ ਦਾ ਕੰਮ ਇਹ ਭਰਾ ਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਕੱਠੇ ਕੰਮ ਕਰਦੇ ਹੋਣਗੇ, ਇਸੇ ਕਰਕੇ ਹੀ ਜਿਹੜੇ ਇਹ ਇਕੱਠੇ ਸ਼੍ਰੀਨਗਰ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਉੱਥੇ ਆਤੰਕਵਾਦੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤਾਂ ਇਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ TRF ਦੇ ਵੱਲੋਂ ਜ਼ਰੂਰ ਲਈ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪਰਿਵਾਰਕ ਮੈਂਬਰਾਂ ਦੇ ਹਾਲਾਤ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਤਾਂ ਉਹਨਾਂ ਦੇ ਜਿਹੜੇ ਬ੍ਰਦਰ ਨੇ ਉਹ ਵੀ ਇਸ ਵੇਲੇ ਸਾਡੇ ਨਾਲ ਨੇ। ਤਾਂ ਕੀ ਨਾਮ ਹੈ ਸਰ ਤੁਹਾਡਾ?
ਸੁਖਦੇਵ ਸਿੰਘ।
ਹਾਂਜੀ, ਤਾਂ ਕੀ ਕਹਿਣਾ ਚਾਹੁੰਦੇ ਹੋ, ਕੀ ਕੰਮ ਕਰਨ ਗਏ ਸੀ ਜੀ ਸ਼੍ਰੀਨਗਰ ਦੇ ਵਿੱਚ ਇਹ?
ਇਹ ਲੱਕੜ ਦਾ ਕੰਮ ਕਰਨ ਗਏ ਸ਼੍ਰੀਨਗਰ ਦੇ ਵਿੱਚ।
ਹੂੰ ਹੂੰ ਹਾਂਜੀ, ਤਾਂ ਉਸ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇਹਨਾਂ ਦਾ ਗੋਲੀਆਂ ਮਾਰ ਕੇ ਉੱਥੇ ਕਤਲ ਕਰ ਦਿੱਤਾ ਗਿਆ?
ਸਾਨੂੰ ਤੇ ਕੱਲ੍ਹ ਹੀ ਪਤਾ ਲੱਗਾ, ਉੱਥੇ ਉਹ ਫੋਨ ਗਿਆ ਸੀ ਵੀ ਇਦਾਂ ਕਰਕੇ ਉਹਨਾਂ ਦੇ ਉੱਥੇ ਹੋਇਆ ਵਾ।
ਹੂੰ ਹੂੰ ਹੂੰ
ਫਿਲਹਾਲ ਅਜੇ ਤੱਕ ਪਤਾ ਨਹੀਂ ਲੱਗਾ ਮਤਲਬ ਕਿ ਕੀ ਗੱਲ ਹੋਈ ਆ।
ਹੂੰ ਹੂੰ ਤੇ ਕਿੰਨੀ ਕੁ ਮਾੜੀ ਘਟਨਾ ਸਮਝਦੇ ਹੋ ਕਿ ਉੱਥੇ ਇਸ ਤਰ੍ਹਾਂ ਇਹਨਾਂ ਨੂੰ ਸ਼ਰੇਆਮ ਜਿਹੜਾ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ?
ਬਹੁਤ ਮਾੜੀ ਘਟਨਾ ਵਾ, ਜੋ ਵੀ ਹੋਇਆ ਉਹਦੇ ਨਾਲ ਹਾਦਸਾ ਹੋਇਆ ਜਾਂ ਜੋ ਵੀ ਆ, ਬਹੁਤ ਮਾੜੀ ਘਟਨਾ ਹੋਈ ਆ।
ਹੂੰ ਹੂੰ ਤਾਂ ਉੱਥੋਂ ਦੀ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ ਪਰਿਵਾਰਕ ਮੈਂਬਰਾਂ ਦੀ?
ਨਹੀਂ, ਸਰਕਾਰ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਹੂੰ ਹੂੰ ਤਾਂ ਕੋਈ ਰਾਸ਼ੀ ਦਾ ਐਲਾਨ ਕੀਤਾ ਗਿਆ ਇਹਨਾਂ ਦੇ ਬਾਰੇ?
ਲਾਸ਼ੀ ਦਾ ਹਲੇ ਨਹੀਂ ਕੋਈ ਐਲਾਨ ਨਹੀਂ ਕੀਤਾ ਗਿਆ।
ਹੂੰ ਹੂੰ ਤਾਂ ਪਰਿਵਾਰਕ ਮੈਂਬਰਾਂ ਦੀ ਕੀ ਮੰਗ ਹੈ?
ਇਨਸਾਫ ਮਿਲਣਾ ਚਾਹੀਦਾ
ਪਰਿਵਾਰ ਮਗਰ ਇਨਸਾਫ
ਹਾਂਜੀ।
ਸਰ, ਇਨਸਾਫ ਮਿਲਣਾ ਚਾਹੀਦਾ
ਮਿਲਣਾ ਚਾਹੀਦਾ ਵਾ।
ਹੂੰ
ਸਰ। ਇਸ ਮਾਤੜ ਬੰਦੇ ਨੂੰ ਮਾਰਿਆ ਗਿਆ ਵਾ, ਬੇਇਨਸਾਫ ਕੀਤਾ।
ਹੂੰ ਹੂੰ
ਸਰਕਾਰ ਨੂੰ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਸਰ।
ਹੂੰ
ਜਿਹੜਾ ਗੋਲੀ ਗਿਆ ਰਿਹਾ, ਜੇ ਕਿ 47 ਦਾ ਫਾਇਰ ਲੱਗਾ ਹੋਏ ਤੇ ਉਹਦੇ ਸਟਿਚਿੰਗ ਕੀਤੀ ਗਈ ਹੈ ਇੰਨੀ ਸਾਰੀ।
ਹੂੰ ਹੂੰ ਹਾਂਜੀ ਹਾਂਜੀ।
ਮੰਨ ਲਓ ਜਦੋਂ ਇੱਧਰ ਦੀ ਗੋਲੀ ਚੱਲਦੀ ਹੈ ਸਰ, ਇੱਧਰੋਂ ਤਾਂ ਕੋਈ ਫਾਇਰ ਦਾ ਹੋਣਾ ਚਾਹੀਦਾ ਨਾ ਸਰ।
ਹੂੰ ਹੂੰ ਹੂੰ
ਸਟਿਚਿੰਗ ਕਰਕੇ ਕਹਿ ਸਕਦੇ ਆ ਵੀ ਇਹ ਗੋਲੀ ਵੱਜੀ ਹੈ ਜੀ। ਸਰ, ਗੋਲੀ ਦਾ ਨਿਸ਼ਾਨ ਕੋਈ ਨਹੀਂ, ਇਹਨੂੰ ਚੋਟ ਲੱਗੀ ਗਈ।
ਹੂੰ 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 ਤਾਂ ਅੰਮ੍ਰਿਤਪਾਲ ਇਕੱਲਾ ਇਕੱਲਾ ਸੀ ਕਿ ਜਾਂ ਫਿਰ ਹੋਰ ਵੀ ਉਹਦੇ ਭਰਾ ਨੇ?
ਇਹਦੇ ਚਾਰ ਭੈਣਾਂ ਸੀ ਤੇ ਦੋ ਬ੍ਰਦਰ ਸੀ ਇਹ ਦੋਨੇ।
ਹੂੰ ਹੂੰ ਤਾਂ ਇਹ ਕਿੰਨੇ ਸਮੇਂ ਤੋਂ ਲੱਕੜ ਦਾ ਕੰਮ ਕਰਦਾ ਪਿਆ?
ਹਾਂਜੀ ਸਰ, 5-4 ਸਾਲ ਤੋਂ ਕਰ ਰਿਹਾ ਸੀ ਸਰ।
ਤਾਂ ਰੋਹਿਤ ਇਹਦੇ ਨਾਲ ਹੀ ਕੰਮ ਕਰਦਾ ਸੀ?
ਉਹ ਪਹਿਲੀ ਵਾਰ ਗਿਆ ਸੀ।
ਤਾਂ ਉਦਾਂ ਇਹਦੇ ਨਾਲ ਹੀ ਰਹਿੰਦਾ ਸੀ ਅੰਮ੍ਰਿਤਪਾਲ ਦੇ ਨਾਲ?
ਹਾਂ, ਥੋੜਾ ਟਾਈਮ ਇੱਥੇ ਪਿੰਡ ਦੇ ਵਿੱਚ ਨਾਲ ਹੀ ਰਹਿੰਦੇ ਸੀ, ਯਾਨੀ ਕਿ ਉਧਰ ਸ੍ਰੀਨਗਰ ਦੇ ਵਿੱਚ ਪਹਿਲੀ ਵਾਰ ਗਿਆ ਸੀ।
ਹੂੰ ਹੂੰ ਤਾਂ ਹੂੰ ਹੂੰ
ਪਰ ਰਿਕੁਐਸਟ ਇਹੀ ਆ ਸਰਕਾਰ ਨੂੰ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹੂੰ ਹੂੰ ਤਾਂ ਰੋਹਿਤ ਵੀ ਤੁਹਾਡੇ ਪਿੰਡ ਦਾ ਹੀ ਰਹਿਣ ਵਾਲਾ?
ਹਾਂ, ਇੱਥੋਂ ਦਾ ਵਸਨੀਕ ਹੈ ਜੀ।
ਤਾਂ ਉਹ ਵੀ ਕੁਆਰਾ ਹੀ ਇਹਦੇ?
ਹਾਂਜੀ, ਉਹ ਇੱਕ ਨਵਾ।
ਹੂੰ ਤਾਂ ਉਹਦੇ ਭੈਣ ਭਰਾ ਕਿੰਨੇ ਨੇ?
ਉਹ ਦੋਨੇ ਭੈਣ ਭਰਾ ਸੀ ਸਰ, ਇਕੱਲੇ ਇਕੱਲੇ ਸੀ।
ਹੂੰ ਹੂੰ ਇਕੱਲੇ ਇਕੱਲੇ ਸੀ।
ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇੱਥੇ ਇਨਸਾਫ ਮਿਲਣਾ ਚਾਹੀਦਾ
ਤਾਂ ਹੁਣ ਦੋਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਘਰਾਂ ਦੇ ਵਿੱਚ ਪਹੁੰਚ ਚੁੱਕੀ ਹੈ?
ਸਰ। ਉਹਦੀ ਇਸ ਵੇਲੇ ਇਸ ਇਕੱਲੇ ਦੀ ਡੈੱਡ ਬੋਡੀ ਆਈ ਆ ਸਰ, ਉਸ ਦੀ ਡੈੱਡ ਬੋਡੀ ਨਹੀਂ ਹਲੇ ਨਹੀਂ ਆਈ।
ਨਹੀਂ। ਹੂੰ ਹੂੰ ਕਿਹਦੀ?
ਤੇ ਰੋਹਿਤ ਦੀ ਉਹਦੀ ਡੈਡ।
ਅੱਛਾ ਜੀ, ਅੰਮ੍ਰਿਤਪਾਲ ਸਿੰਘ ਦੀ ਆਈ ਹੈ ਜੀ।
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ ਤਾਂ ਉਸ ਦੇ ਨਾਲ ਰੋਹਿਤ ਪਹਿਲੀ ਵਾਰ ਸ਼੍ਰੀਨਗਰ ਦੇ ਵਿੱਚ ਜਦੋਂ ਕੰਮ ਕਰਨ ਦੇ ਲਈ ਗਿਆ ਤਾਂ ਉਹਨਾਂ ਨੂੰ ਜਿਹੜੇ ਆਤੰਕਵਾਦੀਆਂ ਦੇ ਵੱਲੋਂ ਜਿਹੜਾ ਇਸ ਤਰ੍ਹਾਂ ਟਾਰਗੇਟ ਕੀਤਾ ਗਿਆ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਰਿਵਾਰਕ ਮੈਂਬਰ ਜਿਹੜਾ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋਇਆ, ਤਾਂ ਪਿੰਡ ਵਾਲੇ ਵੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਆ ਤਾਂ ਉਸ ਦੀ ਡੈੱਡ ਬੋਡੀ ਘਰ ਦੇ ਵਿੱਚ ਪਹੁੰਚ ਚੁੱਕੀ ਹੈ, ਤਾਂ ਜਿਹੜਾ ਰੋਹਿਤ ਉਸ ਦੇ ਨਾਲ ਗਿਆ ਸੀ ਤਾਂ ਉਸ ਦੀ ਡੈੱਡ ਬੋਡੀ ਹਜੇ ਨਹੀਂ ਆਈ। ਤਾਂ ਉਹਨਾਂ ਦੇ ਫਾਦਰ ਸਾਹਿਬ ਵੀ ਅੰਮ੍ਰਿਤਪਾਲ ਸਿੰਘ ਦੇ ਇੱਥੇ ਨੇ, ਗੱਲਬਾਤ ਕਰਦੇ। ਤੇ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਮੁਖ ਸਿੰਘ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਡੈੱਡ ਬੋਡੀ ਹੁਣ ਤੁਹਾਡੇ ਘਰ ਦੇ ਵਿੱਚ ਪਹੁੰਚ ਚੁੱਕੀ ਹੈ। ਰਾਤ ਤੋਂ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਸ ਦੀ ਡੈੱਡ ਬੋਡੀ ਨੂੰ ਜਿਹੜਾ ਵਾ ਲਿਆਂਦਾ ਜਾਵੇ ਪੰਜਾਬ ਦੇ ਵਿੱਚ।
ਉਹ ਆਉਂਦੇ ਫਿਰ ਉਹਨਾਂ ਨਾਲ ਕਰ ਲੈਂਦੇ ਗੱਲ।
ਹਾਂਜੀ,
ਆਉਂਦੇ ਫਿਰ ਪੁੱਛਦੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਦੋਂ ਹੋਰ ਵੀ ਅਧਿਕਾਰੀ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਜ਼ਰੂਰ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਏਗੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਤੇ ਰੋਹਿਤ ਜਿਹੜਾ ਇਹਨਾਂ ਗਲੀਆਂ ਦੇ ਵਿੱਚ ਰਹਿੰਦਾ ਸੀ, ਤਾਂ ਪੰਜਾਬ ਪੁਲਿਸ ਤੇ ਵੱਡੇ ਅਧਿਕਾਰੀ ਜਿਹੜੇ ਛੋਟੇ ਮੁਲਾਜ਼ਮ ਨੇ ਸਾਰੇ ਇੱਥੇ ਪਹੁੰਚੇ ਹੋਏ ਨੇ। ਤਾਂ ਰਾਤ ਤੋਂ ਹੀ ਜਿਹੜੀਆਂ ਟੀਮਾਂ ਨੇ ਇੱਥੇ ਲੱਗੀਆਂ ਹੋਈਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੁਣ ਵੀ ਪੂਰੀ ਪੁਲਿਸ ਇਸ ਘਰ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਲਗਾਤਾਰ ਵੱਖ-ਵੱਖ ਘਰਾਂ ਦੇ ਬਾਹਰ ਜਿਹੜੀ ਪੁਲਿਸ ਦਿਖਾਈ ਦੇ ਰਹੀ ਹੈ, ਤਾਂ ਨਾਲ ਹੀ ਪਿੰਡ ਵਾਲੇ ਤਾਂ ਜਾਂ ਫਿਰ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ। ਤਾਂ ਇਸੇ ਗਲੀ ਦੇ ਬਿਲਕੁਲ ਨਾਲ ਦੀ ਹੀ ਸਾਈਡ ਤੇ ਰੋਹਿਤ ਮਸੀਹ ਦਾ ਘਰ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਹਨਾਂ ਦੇ ਘਰ ਦੀ ਤਸਵੀਰ ਵੀ ਸਾਂਝੀ ਕਰਾਂਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਕਾਲੀ ਲੀਡਰ ਵੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਲਗਾਤਾਰ ਉਹਨਾਂ ਦੇ ਵੱਲੋਂ ਵੀ ਜਿਹੜਾ ਦੁੱਖ ਸਾਂਝਾ ਕੀਤਾ ਜਾ ਰਿਹਾ, ਪਰਿਵਾਰਕ ਮੈਂਬਰਾਂ ਦੇ ਨਾਲ ਲਗਾਤਾਰ ਉਹ ਦੁੱਖ ਸਾਂਝਾ ਕਰਦੇ ਪਏ ਨੇ। ਗੱਲਬਾਤ ਵੀ ਕਰਦੇ ਆ। ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਜੋਤ ਸਿੰਘ ਸਮਰਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਹੁਤ ਮਾੜੀ ਘਟਨਾ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਦੇਖਣ ਦੀ ਬੋਡੀ ਹਜੇ ਪਹੁੰਚੀ ਹੈ, ਦੂਸਰੇ ਦੀ ਘਰ ਦੇ ਵਿੱਚ ਨਹੀਂ ਪਹੁੰਚੀ।
ਦੇਖੋ ਜੀ, ਇਹ ਬਹੁਤ ਦੁਖਦਾਈ ਖਬਰ ਆ। ਰੋਜੀ ਰੋਟੀ ਲਈ ਉਹ ਸ੍ਰੀਨਗਰ ਗਏ ਆ। ਉੱਥੇ ਦੋ ਨੌਜਵਾਨ ਜਿਹੜੇ ਆ ਇੱਕ ਦਿਨ ਪਹਿਲਾਂ ਹੀ ਗਏ ਆ ਤੇ ਉਹਨਾਂ ਦੋਨਾਂ ਦੀ ਉੱਥੇ ਮੌਤ ਹੋ ਗਈ ਆ, ਜਿਹੜੀ ਕਹਿ ਰਿਹਾ ਗੋਲੀ ਵੱਜਣ ਨਾਲ।
ਹਾਂਜੀ, TRF ਨੇ ਜ਼ਿੰਮੇਵਾਰੀ ਵੀ ਲਿੱਤੀ ਹੈ ਜੀ।
ਹਾਂਜੀ, ਤੇ ਉਹ ਬਹੁਤ ਮੰਦਭਾਗੀ ਘਟਨਾ ਆ। ਮੈਂ ਤਾਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਉਹਨਾਂ ਦੀ ਪਰਿਵਾਰਾਂ ਦੀ ਸਾਰ ਲਈ ਜਾਵੇ। ਹੁਣ ਤੱਕ ਇੱਥੇ ਕੋਈ ਨਹੀਂ ਪਹੁੰਚਿਆ, ਪਹੁੰਚ ਕੇ ਉਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤਾਂ ਤੁਹਾਡੇ ਵੱਲੋਂ ਦੁੱਖ ਸਾਂਝਾ ਕੀਤਾ ਜਾ ਰਿਹਾ ਪਰਿਵਾਰਾਂ ਦੇ ਨਾਲ?
ਬਿਲਕੁਲ ਜੀ, ਅਸੀਂ ਸਵੇਰ ਦੇ ਇੱਥੇ ਆ। ਜੋ ਵੀ ਇਹਨਾਂ ਦੀ ਜਿਸ ਤਰ੍ਹਾਂ ਦੀ ਵੀ ਲੋੜ ਹੋਊਗੀ, ਇਹਨਾਂ ਦੇ ਨਾਲ ਆ ਪਰਿਵਾਰ ਦੇ।
ਤਾਂ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਮਿਲਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਕਿ ਆਖਰਕਾਰ ਕਿਉਂ ਇਹਨਾਂ ਦੋਨਾਂ ਨੂੰ ਟਾਰਗੇਟ ਕੀਤਾ ਗਿਆ ਜੀ ਉੱਥੇ।
ਬਿਲਕੁਲ ਜੀ ਬਿਲਕੁਲ, ਇਹ ਸਾਰੀ ਪਿਕਚਰ ਕਲੀਅਰ ਕਰਕੇ ਪਰਿਵਾਰ ਦੀ ਤਸੱਲੀ ਕਰਾਈ ਜਾਣੀ ਚਾਹੀਦੀ, ਕਿਉਂਕਿ ਨਹੀਂ ਤੇ ਇਸ ਤਰ੍ਹਾਂ ਤਾਂ ਉਹਨਾਂ ਨੂੰ ਫਿਰ ਸਾਰੀ ਉਮਰ ਉਹ ਚੀਜ਼ ਦਾ ਰਹੂਗਾ ਵੀ ਕਿਹੜੀ ਗੱਲੋਂ ਸਾਡੇ ਪਰਿਵਾਰ ਦੇ ਜਿਹੜੇ ਜਵਾਨ ਗਏ ਆ।
ਠੀਕ, ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਆ। ਫਿਲਹਾਲ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਕਰਵਾਉਣੀ ਚਾਹੀਦੀ ਆ, ਕਿਉਂਕਿ ਬਹੁਤ ਵੱਡੀ ਘਟਨਾ ਜਿਹੜੀ ਆ ਉਹ ਸ਼੍ਰੀਨਗਰ ਦੇ ਵਿੱਚ ਵਾਪਰੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡਾ ਜਿਹੜਾ ਇਕੱਠ ਆ ਉਹ ਅੱਜ ਪਿੰਡ ਦੇ ਵਿੱਚ ਦਿਖਾਈ ਦੇ ਰਿਹਾ। ਤਾਂ ਲਗਾਤਾਰ ਅਸੀਂ ਤੁਹਾਨੂੰ ਤਸਵੀਰ ਦਿਖਾਵਾਂਗੇ। ਤਾਂ ਹੁਣ ਅਸੀਂ ਰਾਹੁਲ ਮਸੀਹ ਦੇ ਘਰ ਦੀ ਜਿਹੜੀ ਗਲੀ ਦੇ ਵਿੱਚ ਜਾਂਦੇ ਪਏ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਗਲੀਆਂ ਦੇ ਵਿੱਚ ਇਹ ਜਿਹੜੇ ਦੋਨੇ ਨੌਜਵਾਨ ਨੇ ਉਹ ਰਹਿੰਦੇ ਸੀ। ਤਾਂ ਜਿਸ ਘਰ ਦੀ ਪਹਿਲਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਂ ਉਹ ਅੰਮ੍ਰਿਤਪਾਲ ਦਾ ਘਰ ਸੀ। ਤਾਂ ਜਿਹੜੀ ਦੂਸਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਤਾਂ ਉਹ ਰਾਹੁਲ ਮਸੀਹ ਦਾ ਘਰ ਆ। ਤਾਂ ਇਹਨਾਂ ਗਲੀਆਂ ਦੇ ਵਿੱਚ ਜਿਹੜੇ ਨੇ ਦੋਨੇ ਨੌਜਵਾਨ ਰਹਿੰਦੇ ਸੀ, ਜੋ ਕਿ ਇਕੱਠੇ ਸ਼੍ਰੀਨਗਰ ਦੇ ਵਿੱਚ ਕੰਮ ਕਰਨ ਦੇ ਲਈ ਜਾਂਦੇ ਨੇ। ਤਾਂ ਉੱਥੇ ਆਤੰਕਵਾਦੀਆਂ ਦੇ ਵੱਲੋਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਦੀ ਜਾਨ ਚਲੇ ਜਾਂਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਪਿੰਡ ਵਾਲੇ ਇੱਥੇ ਇਕੱਠੇ ਹੋਏ ਪਏ ਨੇ। ਤਾਂ ਲਗਾਤਾਰ ਗੱਲਬਾਤ ਵੀ ਕਰਦੇ। ਤੇ ਭਾਈ, ਪਿੰਡ ਦੇ ਹੀ ਹੋ ਜੀ ਤੁਸੀਂ?
ਹਾਂਜੀ।
ਤਾਂ ਦੋਨੇ ਨੌਜਵਾਨ ਇੱਥੋਂ ਦੇ ਰਹਿਣ ਵਾਲੇ ਨੇ?
ਹਾਂਜੀ।
ਤਾਂ ਰਾਹੁਲ ਮਸੀਹ ਦਾ ਘਰ ਕਿਹੜਾ ਜੀ ਇੱਥੇ?
ਉਧਰ ਹੀ ਆ ਪਿੰਡ ਦੇ ਵਿੱਚ।
ਹਾਂਜੀ, ਕਿੱਧਰ?
ਪਿੰਡ ਦੇ ਵਿੱਚ।
ਆ ਗਲੀ 'ਚ।
ਤਾਂ ਦੋਨੇ ਇਕੱਠੇ ਕੰਮ ਕਰਦੇ ਸੀ?
ਹਾਂਜੀ ਹਾਂਜੀ, ਐਤਕੀ ਗਿਆ ਇਹ ਮੁੰਡਾ ਇਹਦੇ ਨਾਲ। ਹਾਂ, ਪਹਿਲੀ ਵਾਰੀ ਗਿਆ ਸਰ ਉਹਦੇ ਚ ਵਾਰਾ।
ਉਹਨੂੰ ਥੋੜਾ ਹੈਗਾ ਵੀ ਮੈਂ ਨਹੀਂ ਵਾਪਰ ਪੈਣਾ ਹੈ।
ਹੂੰ ਹੂੰ ਹੂੰ
ਐ ਵੀ ਕੱਲਾ ਕੱਲਾ ਜੋ।
ਕੱਲਾ ਹੈ?
ਹਾਂਜੀ।
ਤਾਂ ਕੋਈ ਭਰਾ ਨਹੀਂ ਉਹਦਾ?
ਨਾ, ਭਰਾ ਨਹੀਂ ਕੋਈ ਹੈਗਾ।
ਹੂੰ
ਭੈਣ ਹੈ।
ਭੈਣ ਹੈਗੀ ਜਾਂ ਉਹਦੀ ਭੈਣ ਹੈਗੀ, ਉਹ ਵੀ ਛੋਟੀ ਆ ਨਾ।
ਹੂੰ ਹੂੰ
ਵੀ ਕੱਲਾ ਹੀ ਕਿ ਖੜਕਾ ਧੜਕਾ ਕਰਦਾ।
ਹੂੰ ਹੂੰ
ਹੁਣ ਉਹਨਾਂ ਨੂੰ ਪੁੱਛੋ ਉਹਨਾਂ ਦੇ ਕੀ ਬੀਤਣੀ ਆ।
ਤਾਂ ਕੀ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ?
ਚਾਹੀਦਾ ਵਾ ਜੀ, ਇਨਸਾਫ ਤੇ ਚਾਹੀਦਾ ਚਾਹੀਦਾ।
ਹਾਂਜੀ ਹਾਂਜੀ।
ਇਨਸਾਫ ਤੇ ਮਿਲਣਾ ਚਾਹੀਦਾ ਹਰ ਪੱਖੋਂ ਹੀ, ਸਰਕਾਰ ਪੱਖੋਂ ਵੀ।
ਹੂੰ ਹੂੰ ਹੂੰ
ਕੋਈ ਇਨਸਾਨ ਮਿਹਨਤ ਕਰਨ ਲਈ ਜਾਂਦਾ, ਉਹਨਾਂ ਇਹ ਘਟਨਾ ਵਾਪਰ ਜਾਂਦੀ ਹੈ, ਇਨਸਾਫ ਤਾਂ ਉਹਨੂੰ ਮਿਲਣਾ ਚਾਹੀਦਾ। ਹੁਣ ਇਹ ਕੋਈ ਗਲਤ ਚਾਰੇ ਥੋੜੀ ਗਏ, ਗਏ ਤਾਂ ਆਪਣੀ ਮਿਹਨਤ ਕਰਨ, ਘਰ ਦੀ ਮਜਬੂਰੀ ਨੂੰ ਗਏ ਤੇ ਗਾੜੀ ਜਾ ਕੇ ਇਹ ਚੱਕਰ ਬਣ ਗਿਆ। ਹੁਣ ਉਹਨਾਂ ਦੇ ਮਾਂ ਪਿਓ ਨੂੰ ਪਤਾ ਵੀ ਉਹਨਾਂ ਕਿਸ ਤਰ੍ਹਾਂ ਸਾਰੀ ਜ਼ਿੰਦਗੀ ਕੱਲੇ ਕੱਲੇ ਪੁੱਤ ਤੋਂ ਬਗੈਰ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬੀਤਣੀ ਆ। ਕਰਕੇ ਇਕੱਠੀ ਹੋਈ ਤੁਰੀ ਫਿਰਨ ਡਈ ਆ। ਪਿੰਡ ਦੇ ਲੋਕ ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਇਹਨਾਂ ਨੂੰ ਇਨਸਾਫ ਦੀ ਮੰਗ ਕਰਕੇ ਹੀ ਇੱਕ ਬੇਟੇ ਬੰਦੇ ਦੀ ਲਾਸ਼ ਆ ਚੁੱਕੀ ਆ ਤੇ ਦੂਜੇ ਦੀ ਅਜੇ ਆਉਣ ਦੀ ਕੋਈ ਸੰਭਾਵਨਾ ਕੱਲ ਤੱਕ ਹੋਊਗੀ, ਤੇ ਉਹ ਵੀ ਇਸੇ ਕਰਕੇ ਸੰਸਕਾਰ ਨਹੀਂ ਕੀਤਾ ਜਾ ਰਿਹਾ ਕਿ ਇਹਨਾਂ ਦੀ ਕੋਈ ਨਾ ਕੋਈ ਜੋ ਵੀ ਆ ਹੈਲਪ ਕੀਤੀ ਜਾਵੇ। ਹਾਂਜੀ, ਠੀਕ ਹੈ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਪਿੰਡ ਵਾਲੇ ਇਕੱਠੇ ਹੋਏ ਪਏ ਨੇ, ਤਾਂ ਹੋਰ ਵੀ ਜਿਹੜੇ ਲੀਡਰ ਨੇ ਇੱਥੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਕਿਹਾ ਜਾ ਰਿਹਾ ਹੈ ਕਿ ਜਿਹੜੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਤਾਂ ਸਰਕਾਰ ਨੂੰ ਚਾਹੀਦਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਕਰਵਾਈ ਜਾਵੇ ਕਿ ਆਖਰਕਾਰ ਕਿਉਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.